ਉਹਨਾਂ ਨੇ ਕਿਹਾ ਕਿ ਯਾਰ ਮੈਂ ਤੁਹਾਨੂੰ ਦਸਤਾਰ ਤਾਂ ਸਿਖਾ ਦਾਂ, ਪਰ ਫ੍ਰੀ 'ਚ ਮੇਰੇ ਕੋਲ ਟਾਈਮ ਨਹੀਂ, ਕਿ ਮੇਰੇ ਪਾਪਾ ਨਹੀਂ ਹੈਗੇ ਘਰੇ ਤੇ ਮੇਰੇ ਮੰਮਾ ਕਿਸੇ ਦੇ ਘਰੇ ਝਾੜੂ ਪੋਚੇ ਦਾ ਕੰਮ ਕਰਦੇ ਆ, ਰਾਸ਼ਨ ਦੀ ਸਾਨੂੰ ਬਹੁਤ ਲੋੜ ਆ, ਅਸੀਂ ਕੱਲ੍ਹ ਵੀ ਭੁੱਖੇ ਪੇਟ ਸੋਏ ਆ। ਤੇ ਮੇਰੀ ਜੇਬ 'ਚ ਉਸ ਟਾਈਮ ਸਿਰਫ 10 ਰੁਪਏ ਸੀਗੇ ਤੇ ਬਾਬੇ ਨਾਨਕ ਦੀ ਇੱਕ ਜਿਹੜੀ ਅਰਦਾਸ ਨੇ ਉਸੇ ਹੱਥ 'ਚ 9010 ਰੁਪਏ ਕਰਤੇ। ਜਿਵੇਂ ਹੀ ਮੈਂ ਉਸ ਮੁੰਡੇ ਨੂੰ ਕਾਲ ਕਰਨ ਲੱਗਿਆ ਤੇ ਨਾਲ ਹੀ ਮੈਂ ਪਿੱਛੇ ਮੁੜ ਕੇ ਦੇਖਿਆ ਨਾ ਉੱਥੇ ਵੀਰ ਸੀਗੇ। ਤੇ ਅੱਜ ਤੱਕ ਤਕਰੀਬਨ ਕੱਲ੍ਹ ਤੱਕ ਜਿਹੜਾ Gurmeet Singh ਨਾਮ ਨੂੰ ਕੋਈ ਜਾਣਦਾ ਨਹੀਂ ਤਾ, ਅੱਜ ਉਸ ਨਾਮ ਦਾ ਜਿਹੜਾ ਇੱਕ ਵਜੂਦ ਬਾਬੇ ਨਾਨਕ ਨੇ ਬਣਾ ਤਿਆ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਗੁਰਮੀਤ ਸਿੰਘ ਭਾਂਖਰਪੁਰ ਤੇ ਮੈਂ ਮੋਹਾਲੀ ਦੇ ਇੱਕ ਛੋਟੇ ਜਿਹੇ ਪਿੰਡ ਭਾਂਖਰਪੁਰ ਦਾ ਰਹਿਣ ਵਾਲਾ। ਤਕਰੀਬਨ ਜਿਹੜਾ ਬਚਪਨ ਤੋਂ ਹੀ ਇੱਕ ਗਰੀਬੀ ਦਾ ਜਿਹੜਾ ਦੌਰ ਦੇਖ ਕੇ ਨਿਕਲਿਆ, ਉਸ ਗਰੀਬੀ ਚੋਂ ਨਿਕਲ ਕੇ 2012 ਦੇ ਵਿੱਚ ਆਪਣੀ ਸਟੱਡੀ ਮਕੈਨੀਕਲ ਇੰਜੀਨੀਅਰ ਦਾ ਜਿਹੜਾ ਕੋਰਸ ਕਰਕੇ ਸਵਰਾਜ ਕੰਪਨੀ ਦੇ ਵਿੱਚ ਜੁਆਇਨ ਕੀਤੀ ਨੌਕਰੀ। ਜੋਬ ਸਟਾਰਟ ਕਰਨ ਤੋਂ ਬਾਅਦ ਇੱਕ ਜਿਹੜਾ ਅਗਲਾ ਮੇਰਾ ਸਟੈਪ ਸੀਗਾ ਕਿ ਜ਼ਿੰਦਗੀ ਨੂੰ ਹੁਣ ਆਪਣੀ ਇੱਕ ਪਹਿਚਾਣ ਬਣਾਉਣ ਦਾ। ਫਿਰ ਇਹ ਲੱਗਿਆ ਕਿ ਪਹਿਚਾਣ ਬਣਾਈ ਕਿਵੇਂ ਜਾਏ, ਕਿਵੇਂ ਮੈਂ ਆਪਣੇ ਆਪ ਨੂੰ ਦਿਖਾ ਸਕਦਾ ਹਾਂ, ਕਿਵੇਂ ਮੈਂ ਆਪ ਦੀ ਜਿਹੜੀ ਇੱਕ ਹੈਸੀਅਤ ਆ, ਆਪਣੇ ਆਪ ਦਾ ਕਿਰਦਾਰ ਆ, ਉਹ ਕਿਵੇਂ ਮੈਂ ਦਿਖਾ ਸਕਦਾ ਹਾਂ। ਸੋ ਜਦੋਂ ਇੱਕ ਸਰਦਾਰ ਬੰਦਾ ਇਹ ਗੱਲ ਸੋਚਦਾ ਆ, ਸਭ ਤੋਂ ਪਹਿਲਾਂ ਗੱਲ ਜਾਂਦੀ ਆ ਆਪਣੀ ਦਸਤਾਰ ਦੇ ਉੱਪਰ ਕਿ ਇੱਕ ਸਰਦਾਰ ਦੀ ਜਿਹੜੀ ਦਸਤਾਰ ਆ ਉਹ ਸੋਹਣੀ ਜਿਹੜੀ ਸਿਰ ਦੇ ਉੱਪਰ ਸਜੀ ਹੋਣੀ ਚਾਹੀਦੀ ਆ। ਸੋ ਸੇਮ ਇਵੇਂ ਹੀ ਮੇਰਾ ਵੀ ਸੀਗਾ। ਜਦੋਂ ਦਸਤਾਰ ਮੇਰੀ ਨਹੀਂ ਮੈਂ ਸੋਹਣੀ ਬੰਨ੍ਹ ਪਾਉਂਦਾ ਸੀ ਤਾਂ ਬਹੁਤ ਜਿਹੜੇ ਮੇਰੇ ਜਾਣਕਾਰ ਸੀਗੇ ਜਾਂ ਬਾਹਰ ਵੀ ਮੈਂ ਇੱਕ ਮਜ਼ਾਕ ਦਾ ਜਿਹੜਾ ਪਾਤਰ ਬਹੁਤ ਵਾਰ ਬਣਦਾ ਸੀ। ਸੋ ਉਸ ਟਾਈਮ ਮੈਂ ਇੱਕ ਵੀਰ ਨੂੰ ਜਿਹੜਾ ਬੇਨਤੀ ਕੀਤੀ ਕਿ ਯਾਰ ਮੈਨੂੰ ਤੁਸੀਂ ਜਿਹੜੀ ਦਸਤਾਰ ਸਿਖਾਓ। ਸੋ ਉਹਨਾਂ ਨੇ ਪਹਿਲਾਂ ਕਾਫੀ ਦਿਨ ਮੈਨੂੰ ਕਹਿੰਦੇ ਰਹੇ ਕਿ ਤੂੰ ਅੱਜ ਆ ਜੀਂ, ਕੱਲ੍ਹ ਆ ਜੀਂ। ਤਾਂ ਇੱਕ ਦਿਨ ਹੋਇਆ ਕਿ ਉਹਨਾਂ ਨੇ ਕਿਹਾ ਕਿ ਯਾਰ ਮੈਂ ਤੁਹਾਨੂੰ ਦਸਤਾਰ ਤਾਂ ਸਿਖਾ ਦਾਂ, ਪਰ ਫ੍ਰੀ 'ਚ ਮੇਰੇ ਕੋਲ ਟਾਈਮ ਨਹੀਂ। ਸੋ ਉਸ ਦਿਨ ਮਨ ਨੂੰ ਇੱਕ ਇੱਦਾਂ ਦੀ ਇੱਕ ਠੇਸ ਪਹੁੰਚੀ ਕਿ ਯਾਰ ਦਸਤਾਰ ਸਿੱਖਣ ਦੇ ਲਈ ਵੀ ਮੈਨੂੰ ਕੁਝ ਪੈਸੇ ਦੇਣੇ ਪੈਣੇ ਆ। ਸੋ ਉਸ ਦਿਨ ਇੱਕ ਮਨ ਬਣਾਇਆ ਕਿ ਯਾਰ ਮੈਂ ਇਸ ਬੰਦੇ ਤੋਂ ਦਸਤਾਰ ਨਹੀਂ ਸਿੱਖਣੀ, ਨਾ ਇਹਨੂੰ ਹੁਣ ਕਹਿਣਾ ਆ। ਸੋ ਹੁਣ ਮੈਂ ਦਸਤਾਰ ਖੁਦ ਸਿੱਖਣੀ ਆ, ਇਵੇਂ ਸਿੱਖਣੀ ਆ ਕਿ ਮੈਂ ਅੱਗੇ ਵੀ ਜਿਹੜਾ ਹੋਰਾਂ ਨੂੰ ਸਿਖਾ ਸਕਾਂ। ਸੋ ਉਸ ਦਿਨ ਮੇਰੀ ਜ਼ਿੰਦਗੀ ਦਾ ਜਿਹੜਾ ਇੱਕ ਪਹਿਲਾ ਮੋੜ ਜਿਹੜਾ ਮੇਰੀ ਜ਼ਿੰਦਗੀ ਨੇ ਉਸ ਦਿਨ ਲਿਆ ਕਿ ਉਸ ਤੋਂ ਬਾਅਦ ਮੈਂ ਲਗਾਤਾਰ ਜਿਹੜਾ 1 ਤੋਂ 1.5 ਮਹੀਨਾ ਮੈਂ ਦਸਤਾਰ ਸਿੱਖਣ ਦੇ ਲਈ ਵੀਡੀਓਆਂ ਦੇਖਦਾ ਰਿਹਾ ਤੇ ਇੱਕ ਦਿਨ ਤਕਰੀਬਨ ਇੱਦਾਂ ਦਾ ਆਇਆ ਕਿ ਮੈਂ ਆਪਣੀ ਦਸਤਾਰ ਆ ਜਿਹੜੀ ਉਹ ਸੋਹਣੀ ਸਜਾਉਣ ਲੱਗ ਗਿਆ। ਹੁਣ ਜਿਹੜੇ ਮੇਰੇ ਤੇ ਮਜ਼ਾਕ ਕਰਦੇ ਸੀਗੇ ਕਿ ਹਾਂ ਤੇਰੀ ਦਸਤਾਰ ਸੋਹਣੀ ਨਹੀਂ ਆ, ਤੈਨੂੰ ਬੰਨ੍ਹਣੀ ਨਹੀਂ ਆਉਂਦੀ, ਅੱਜ ਉਹ ਬੰਦਿਆਂ ਨੇ ਕਹਿਣਾ ਸਟਾਰਟ ਕਰ ਦਿਆ ਕਿ ਯਾਰ ਸਾਨੂੰ ਵੀ ਸਿਖਾ ਦੇ। ਫਿਰ ਇੱਕ ਉਹ ਵੀਰ ਦੀ ਜਿਹੜੀ ਗੱਲ ਕਹੀ ਹੋਈ ਕਿ ਮੈਂ ਫ੍ਰੀ 'ਚ ਦਸਤਾਰ ਨਹੀਂ ਸਿਖਾ ਸਕਦਾ। ਹੁਣ ਮਨ ਸੀਗਾ ਕਿ ਦਸਤਾਰ ਹੁਣ ਬੰਨ੍ਹਣੀ ਆ ਗਈ ਤੇ ਹੁਣ ਜਿਵੇਂ ਮੈਂ ਗੱਲ ਕਰੀ ਆ ਕਿ ਮੇਰੀ ਜ਼ਿੰਦਗੀ ਦਾ ਜਿਹੜਾ ਪਹਿਲਾ ਪੜਾਅ ਆਇਆ, ਪਹਿਲਾ ਜਿਹੜਾ ਰਸਤਾ ਜ਼ਿੰਦਗੀ ਨੂੰ ਮਿਲਿਆ, ਉਹ ਪਹਿਲਾ ਮੋੜ ਇਹ ਸੀਗਾ ਕਿ ਹੁਣ ਮੈਂ ਦਸਤਾਰਾਂ ਕੱਲੀਆਂ ਸਿੱਖਣੀਆਂ ਦੇ ਨਾਲ ਨਾਲ ਮੈਂ ਸਿਖਾਉਣੀਆਂ ਵੀ ਸ਼ੁਰੂ ਕਰਨੀਆਂ ਆ। ਸੋ ਉਸ ਦਿਨ ਤੋਂ ਜਿਹੜਾ ਮੈਂ ਪੱਗਾਂ ਸਿਖਾਉਣੀਆਂ ਵੀ ਸ਼ੁਰੂ ਕਰਤੀਆਂ ਤੇ ਇਹ ਜਿਹੜਾ ਸਿਖਾਉਣ ਦਾ ਸਿਲਸਿਲਾ ਇਹ ਇਕੱਲਾ ਆਪਾਂ ਪਿੰਡ ਤੱਕ ਜਾਂ ਆਪਣੇ ਨੇੜੇ ਦੇ ਪਿੰਡਾਂ ਤੱਕ ਨਹੀਂ ਰੱਖਿਆ, ਮੈਂ ਇੰਟਰਨੈਸ਼ਨਲ ਵੀ ਜਾ ਕੇ ਜਿਹੜਾ ਦਸਤਾਰ ਸਿਖਾ ਕੇ ਆਇਆ। ਸੋ ਉਸ ਤੋਂ ਬਾਅਦ ਜਦੋਂ ਇਹ ਦਸਤਾਰਾਂ ਸਿਖਾਉਣ ਦਾ ਸਿਲਸਿਲਾ ਸ਼ੁਰੂ ਹੋਇਆ, ਇੱਕ ਦਿਨ ਇੱਕ ਜਵਾਕ ਜਿਹੜਾ ਤਕਰੀਬਨ ਜਿਹੜਾ 14 ਤੋਂ 15 ਸਾਲ ਦਾ ਸੀਗਾ, ਉਹ ਸਾਡੇ ਕੋਲ ਦਸਤਾਰ ਸਿੱਖਣ ਆਇਆ।
ਤਕਰੀਬਨ 3 ਦਿਨ ਦਸਤਾਰ ਸਿੱਖਣ ਤੋਂ ਬਾਅਦ ਚੌਥੇ ਦਿਨ ਉਹਨੇ ਮੈਨੂੰ ਕਿਹਾ ਕਿ ਵੀਰੇ, ਮੈਂ ਕਿਤੇ ਜੌਬ ਲੱਗਣੀ ਆ, ਮੈਨੂੰ ਕਿਤੇ ਜੌਬ ਲਗਵਾ ਦੇ। ਤੂੰ ਮੈਂ ਬੜਾ ਸੋਚਿਆ ਕਿ ਯਾਰ, ਤੂੰ ਜੌਬ ਕੀ ਕਰਨੀ ਆ, ਤੂੰ ਹਲੇ ਤਾਂ ਪੜ੍ਹਾਈ ਤੇਰੀ ਪੂਰੀ ਨਹੀਂ ਹੋਈ, 10ਵੀਂ ਕਲਾਸ 'ਚ ਤੂੰ ਹੈਗਾ ਆ। ਉਹ ਕਹਿੰਦਾ, ਵੀਰੇ, ਮੈਂ ਜੌਬ ਕਰਨੀ ਆ ਕਿ ਮੇਰੇ ਪਾਪਾ ਨਹੀਂ ਹੈਗੇ ਘਰੇ ਅਤੇ ਮੇਰੇ ਮੰਮਾ ਕਿਸੇ ਦੇ ਘਰੇ ਝਾੜੂ ਪੋਚੇ ਦਾ ਕੰਮ ਕਰਦੇ ਆ, ਵੀ ਉੱਥੋਂ ਇੰਨੇ ਪੈਸੇ ਨਹੀਂ ਮਿਲਦੇ ਕਿ ਮੈਂ ਜਿਹੜਾ ਆ ਆਪਣੇ ਘਰ ਦਾ ਗੁਜ਼ਾਰਾ ਕਰ ਸਕਾਂ ਅਤੇ ਮੈਂ ਆਪਣੀ ਪੜ੍ਹਾਈ ਨੂੰ ਅੱਗੇ ਕੰਟੀਨਿਊ ਕਰ ਸਕਾਂ। ਸੋ ਮੈਂ ਨੌਕਰੀ ਕਰਨੀ ਆ, ਤੁਸੀਂ ਪਲੀਜ਼ ਮੈਨੂੰ ਕਿਤੇ ਨੌਕਰੀ ਦੇ ਦਿਓ। ਉਸ ਦਿਨ ਮਨ 'ਚ ਇੱਕ ਇੱਦਾਂ ਦੀ ਗੱਲ ਆਈ ਕਿ ਯਾਰ, ਅਸੀਂ ਕੰਮ ਕਰ ਰਹੇ ਹਾਂ, ਘੁੰਮ ਫਿਰ ਰਹੇ ਹਾਂ ਅਤੇ ਸਾਡੇ ਪੰਜਾਬ ਦੇ ਵਿੱਚ ਕੁਛ ਲੋਕ ਇੱਦਾਂ ਦੇ ਵੀ ਹੈਗੇ ਆ ਜਿਹੜੇ ਅੱਜ ਵੀ ਇਸ ਗਰੀਬੀ ਦੀ ਜਿਹੜੀ ਰੇਖਾ ਦੇ ਵਿੱਚ ਚੱਲ ਰਹੇ ਆ, ਜ਼ਿੰਦਗੀ ਕੱਟ ਰਹੇ ਆ। ਸੋ ਉਸ ਦਿਨ ਮਨ ਕਰਿਆ ਕਿ ਯਾਰ, ਇਸ ਬੱਚੇ ਦੀ ਜਿਹੜੀ ਹੈਲਪ ਆ ਆਪਾਂ ਖੁਦ ਕਰਾਂਗੇ, ਇਸ ਨੂੰ ਨਾ ਤਾਂ ਨੌਕਰੀ ਲੱਗਣ ਦੇਣਾ ਆ ਹਲੇ, ਨਾ ਇਹਦੀ ਜਿਹੜੀ ਪੜ੍ਹਾਈ ਆ ਉਹਨੂੰ ਖਤਮ ਹੋਣ ਦੇਣਾ ਆ, ਤਾਂ ਜੋ ਇੱਕ ਬਚਪਨ ਜਿਹੜਾ ਹੈਗਾ ਆ, ਇੱਕ ਜਿਹੜਾ ਭਵਿੱਖ ਆ, ਉਹ ਖਰਾਬ ਨਾ ਕਿਤੇ ਹੋ ਜੇ। ਉਸ ਦਿਨ ਤੋਂ ਆਪਾਂ ਸਲਾਹ ਕਰੀ ਆਪਸ 'ਚ, ਜਿੰਨੇ ਜਿਹੜੇ ਮੇਰੇ ਦੋਸਤ ਮਿੱਤਰ ਸੀਗੇ ਉਹਨਾਂ ਸਾਰਿਆਂ ਨਾਲ ਮੈਂ ਉਹਨਾਂ ਨੂੰ ਦੱਸਿਆ ਕਿ ਯਾਰ, ਆਪਾਂ ਇਵੇਂ ਇਵੇਂ ਬੱਚੇ ਦੀ ਮਦਦ ਕਰਨੀ ਆ। ਸੋ ਉਸ ਦਿਨ ਆਪਾਂ ਮਨ ਬਣਾਇਆ ਅਤੇ ਉਸ ਬੱਚੇ ਦੀ ਜਿਹੜੀ ਆ ਮਦਦ ਕਰਨੀ ਆਪਾਂ ਸਟਾਰਟ ਕਰੀ। ਉਸ ਬੱਚੇ ਦੇ ਘਰੇ ਆਪਾਂ ਰਾਸ਼ਨ ਦੇ ਕੇ ਆਏ, ਉਹਦੀ ਸਟੱਡੀ ਦਾ ਖਰਚਾ ਲਿਆ। ਉਸ ਦਿਨ ਮੇਰੀ ਜਿਹੜੀ ਜ਼ਿੰਦਗੀ ਦਾ ਦੂਜਾ ਜਿਹੜਾ ਇੱਕ ਪੜਾਅ ਆ, ਦੂਜਾ ਜਿਹੜਾ ਇੱਕ ਮੋੜ ਆ, ਉਸ ਦਿਨ ਮੇਰੀ ਜ਼ਿੰਦਗੀ ਨੇ ਲਿਆ। ਤਕਰੀਬਨ ਆਪਾਂ ਲਗਾਤਾਰ 5 ਤੋਂ 6 ਮਹੀਨੇ ਜਿਹੜੀ ਇਹ ਸੇਵਾ ਕਰਦੇ ਰਹੇ। 5-6 ਮਹੀਨੇ ਲਗਾਤਾਰ ਬਹੁਤ ਵਧੀਆ ਸਾਡਾ ਇਹ ਜਿਹੜਾ ਸੇਵਾ ਦਾ ਚੱਲਦਾ ਰਿਹਾ। ਸੋ ਇੱਕ ਦਿਨ ਆਇਆ ਕਿ ਸਾਡੇ ਜਿਹੜੇ ਨਾਲ ਦੇ ਵੀ ਜਿਹੜੇ ਸੀਗੇ, ਉਹਨਾਂ ਨੇ ਵੀ ਸਾਨੂੰ ਜਿਹੜੀ ਸੇਵਾ ਦੇਣੀ ਬੰਦ ਕਰਤੀ। ਬੰਦ ਵੀ ਕੀ, ਮਤਲਬ ਹਰ ਇੱਕ ਬੰਦੇ ਦਾ ਹੁੰਦਾ ਕਿ ਯਾਰ, ਮੈਂ ਇੱਕ ਮਹੀਨਾ ਦੇ ਸਕਦਾ, 2 ਮਹੀਨੇ ਦੇ ਸਕਦਾ, ਮੈਂ ਲਗਾਤਾਰ ਨਹੀਂ ਦੇ ਸਕਦਾ। ਸੋ ਉਹਨਾਂ ਹਰ ਬੰਦਿਆਂ ਨੇ ਹੌਲੇ ਹੌਲੇ ਇੱਦਾਂ ਆਇਆ ਕਿ ਸਾਡੀ ਫੰਡ ਜਿਹੜੇ ਸੀਗੇ ਸਾਡੇ ਕੋਲ, ਉਹ ਘਟਣੇ ਸਟਾਰਟ ਹੋ ਗਏ। ਸੋ ਇੱਕ ਦਿਨ ਜ਼ਿੰਦਗੀ ਦਾ ਇੱਦਾਂ ਦਾ ਆਇਆ ਕਿ ਮੈਂ ਜਿਵੇਂ ਸਵਰਾਜ ਦੇ ਵਿੱਚ ਜੋਬ ਕਰ ਰਿਹਾ ਆ, ਮੈਂ ਦੁਪਹਿਰ ਨੂੰ ਆਪਣੀ ਜੋਬ 'ਤੇ ਨਿਕਲਿਆ। ਜੋਬ 'ਤੇ ਜਿਵੇਂ ਨਿਕਲਿਆ ਤਾਂ ਮੈਨੂੰ ਇੱਕ ਕਾਲ ਆਉਂਦੀ ਆ ਇੱਕ ਮਾਤਾ ਜੀ ਦੀ। ਮਾਤਾ ਜੀ ਦੀ ਕਾਲ ਆਈ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਬੇਟਾ, ਮੈਨੂੰ ਤੇਰਾ ਨੰਬਰ ਮਿਲਿਆ ਆ ਅਤੇ ਮੈਨੂੰ ਹੈਲਪ ਚਾਹੀਦੀ ਆ ਤੇਰੇ ਤੋਂ, ਰਾਸ਼ਨ ਦੀ ਸਾਨੂੰ ਬਹੁਤ ਲੋੜ ਆ, ਅਸੀਂ ਕੱਲ੍ਹ ਵੀ ਭੁੱਖੇ ਪੇਟ ਸੋਏ ਆ। ਅਤੇ ਮੇਰੀ ਜੇਬ 'ਚ ਉਸ ਟਾਈਮ ਸਿਰਫ 10 ਰੁਪਏ ਸੀਗੇ ਅਤੇ ਮਨ 'ਚ ਇੱਕ ਸੀਗਾ ਕਿ ਹਾਂ, ਮਾਤਾ ਦੀ ਹੈਲਪ ਕਰਾਂ, ਬਟ ਜਿਹੜੇ ਹੁਣ ਜੇਬ ਨੂੰ ਦੇਖ ਕੇ ਮੈਂ ਪਿੱਛੇ ਹਟ ਗਿਆ ਵੀ ਨਹੀਂ, ਮੈਂ ਸੇਵਾ ਨਹੀਂ ਕਰ ਸਕਦਾ। ਉਸ ਦਿਨ ਮਾਤਾ ਜੀ ਨੂੰ ਮੈਂ ਇੱਕ ਵਾਰ ਤਾਂ ਚਲੋ ਕਹਿ ਤਾ ਕਿ ਹਾਂ, ਮੈਂ ਤੁਹਾਨੂੰ ਰਾਸ਼ਨ ਦੇ ਦੂੰਗਾ ਜੀ, ਬਟ ਨਾਲ ਦੀ ਨਾਲ ਮੈਂ ਕੀ ਕਰਿਆ, ਉਹਨਾਂ ਦਾ ਨੰਬਰ ਮੈਂ ਬਲੋਕ ਕਰਤਾ ਕਿ ਮਾਤਾ ਜੀ ਦੁਬਾਰੇ ਮੈਨੂੰ ਫੋਨ ਹੀ ਨਾ ਕਰਨ, ਕਿਉਂਕਿ ਜੇ ਉਹ ਫੋਨ ਕਰਦੇ ਆ ਤਾਂ ਮੈਨੂੰ ਜਵਾਬ ਦੇਣਾ ਪੈਣਾ ਅਤੇ ਮੈਂ ਖੁਦ ਮੇਰੀ ਇੱਦਾਂ ਦਾ ਨਹੀਂ ਸੀਗਾ ਕਿ ਮੈਂ ਜਵਾਬ ਦੇ ਨਹੀਂ ਸਕਦਾ ਅਤੇ ਜਵਾਬ ਦੇਵਾਂ ਵੀ ਕਿਵੇਂ। ਸੋ ਉਹਨਾਂ ਦਾ ਫੋਨ ਜਿਹੜਾ ਮੈਂ ਬਲੋਕ ਕਰਨ ਤੋਂ ਬਾਅਦ ਮਨੋ ਮਨੀ ਬਾਬੇ ਨਾਨਕ ਨੂੰ ਇੱਕ ਬੇਨਤੀ ਕਰਨੀ ਸਟਾਰਟ ਕਰੀ ਕਿ ਹੇ ਮਾਲਕ, ਮੈਂ ਫਸ ਗਿਆ ਕਿੱਥੇ, ਕਿ ਮੈਂ ਕਿਵੇਂ ਮਦਦ ਕਰਾਂ, ਮਦਦ ਕਰਨ ਦਾ ਮੇਰਾ ਮਨ ਹੈ ਪਰ ਮੈਂ ਮਦਦ ਕਰ ਨਹੀਂ ਸਕਦਾ, ਮੇਰੀ ਜੇਬ ਏਡੀ ਨਹੀਂ। ਸੋ ਜਿਵੇਂ ਹੀ ਮੈਂ ਮਤਲਬ ਇਹ ਬੇਨਤੀਆਂ ਕਰਦਾ ਕਰਦਾ, ਮਨੋ ਮਨੀ ਗੱਲਾਂ ਕਰਦਾ ਕਰਦਾ ਰਸਤੇ 'ਚ ਜਾ ਰਿਹਾ ਸੀ, ਰਸਤੇ 'ਚ ਜਾਂਦੇ ਜਾਂਦੇ ਇੱਕ ਫੋਨ ਕਾਲ ਹੋਰ ਆਉਂਦੀ ਆ।
ਤੇ ਉਹ ਫੋਨ ਕਾਲ ਆਉਂਦੀ ਆ ਮੇਰੇ ਇੱਕ ਮਿੱਤਰ ਦੀ, ਤੇ ਉਹਨੇ ਮੈਨੂੰ ਕਿਹਾ ਕਿ ਯਾਰ ਮੈਂ ਇੱਕ ਬੰਦੇ ਨੂੰ ਤੇਰਾ ਨੰਬਰ ਦਿੱਤਾ ਆ ਵੀ ਉਹਨਾਂ ਨੇ ਵੀ ਕੋਈ ਰਾਸ਼ਨ ਦੇ ਰਿਗਾਰਡਿੰਗ ਗੱਲ ਕਰਨੀ ਆ ਤੇ ਤੂੰ ਉਹਨਾਂ ਨਾਲ ਗੱਲ ਕਰ ਲਈ। ਤੇ ਮੈਂ ਉਹਨੂੰ ਕਿਹਾ ਵੀ ਚਲੋ ਠੀਕ ਆ। ਮਨੋ ਮਨੀ ਮੈਂ ਇਹ ਗੱਲ ਫਿਰ ਦੁਬਾਰੇ ਤੋਂ ਜਿਹੜਾ ਬਾਬੇ ਨਾਨਕ ਮੂਹਰੇ ਬੇਨਤੀਆਂ ਲੈ ਕੇ ਆ ਗਿਆ ਕਿ ਇੱਕ ਮਾਤਾ ਨੂੰ ਤਾਂ ਮੈਂ ਹੁਣੇ ਜਵਾਬ ਦੇ ਕੇ ਹਟਿਆ ਆ, ਨੰਬਰ ਬਲੌਕ ਕਰਕੇ ਹਟਾਂ, ਤੇ ਨਾਲ ਹੀ ਹੁਣ ਦੂਜਾ ਨੰਬਰ ਵੀ ਮੇਰੇ ਮੂਹਰੇ ਆ ਗਿਆ। ਮੈਂ ਕਿਵੇਂ ਉਹਨੂੰ ਬੰਦੇ ਨੂੰ ਹਾਂ ਕਰਾਂ, ਕਿਵੇਂ ਨਾ ਕਰਾਂ, ਕੋਈ ਸਮਝ ਤੋਂ ਬਾਹਰ ਆ। ਸੋ ਜਿਵੇਂ ਹੀ ਮੈਂ ਪਹੁੰਚਿਆ ਤੇ ਉੱਥੇ ਉਹ ਵੀਰ ਹੋਰੀ ਪਹਿਲਾਂ ਹੀ ਮੇਰੇ ਤੋਂ ਉੱਥੇ ਖੜ੍ਹੇ ਸੀਗੇ। ਜਿਵੇਂ ਹੀ ਮੈਂ ਉਹਨਾਂ ਕੋਲ ਪਹੁੰਚਿਆ ਤੇ ਉਹਨਾਂ ਨੇ ਮੈਨੂੰ ਜਾਣ ਸੰਧਾਰ ਇੱਕ ਗੱਲ ਕਹੀ ਕਿ ਯਾਰ ਅਸੀਂ ਅੱਜ ਸਵੇਰੇ ਤੋਂ ਹੀ ਤੇਰੇ ਬਾਰੇ ਸਾਨੂੰ ਪਤਾ ਲੱਗਿਆ ਤੇ ਸਵੇਰ ਦੇ ਹੀ ਆਪਾਂ ਤੇਰੇ ਕੋਲ ਤੁਰੇ ਹੋਏ ਆ, ਸਾਨੂੰ ਪਤਾ ਲੱਗਿਆ ਕਿ ਤੁਸੀਂ ਸੇਵਾ ਕਰਦੇ ਆ। ਸੋ ਮੈਂ ਇੱਕ ਵਾਰ ਤਾਂ ਮੈਂ ਇਹ ਕਿਹਾ ਵੀ ਯਾਰ ਵੀਰੇ ਸੇਵਾ ਅਸੀਂ ਕਰਦੇ ਸੀ ਬਟ ਹੁਣ ਨਹੀਂ ਕਰਦੇ, ਅਸੀਂ ਬੰਦ ਕਰਨ ਦੀ ਸੋਚ ਰਹੇ ਹਾਂ ਕਿਉਂਕਿ ਸਾਡੇ ਕੋਲ ਇਹ ਸੇਵਾ ਜਿਹੜੀ ਆ ਕਰ ਨਹੀਂ ਹੋ ਰਹੀ। ਸੋ ਉਸ ਵੀਰ ਨੇ ਕਿਹਾ ਕਿ ਯਾਰ ਮੇਰਾ ਭਰਾ ਜਿਹੜਾ ਆਸਟ੍ਰੇਲੀਆ ਰਹਿੰਦਾ ਆ, ਸੋ ਉਸ ਭਰਾ ਦੀ ਜਿਹੜੀ ਪਹਿਲੀ ਸੈਲਰੀ ਮਿਲੀ ਤੇ ਉਹਨੇ 11,000 ਰੁਪਏ ਮੈਨੂੰ ਦਿੱਤੇ ਕਿ ਯਾਰ ਤੂੰ ਗੁਰਦੁਆਰਾ ਸਾਹਿਬ ਦੇ ਦੀ। ਤੂੰ ਕਹਿੰਦਾ ਜਿੱਤੋਂ ਮੈਂ 2,000 ਰੁਪਏ ਗੁਰਦੁਆਰਾ ਸਾਹਿਬ ਪਾਏ ਤੇ ਬਾਕੀ ਦੇ ਜਿਹੜੇ 9,000 ਆ, ਕਹਿੰਦਾ ਮੈਂ ਸੋਚਿਆ ਵੀ ਮੈਂ ਉਸ ਬੰਦੇ ਨੂੰ ਦਊਂਗਾ ਜਿਸ ਨੂੰ ਐਕਚੁਅਲ 'ਚ ਲੋੜ ਹੋਵੇ। ਕਹਿੰਦਾ ਬਟ ਪਿਛਲੇ ਮੈਂ 2 ਦਿਨਾਂ ਤੋਂ ਲੱਭ ਰਿਹਾ ਵੀ ਉਹ ਲੋੜਵੰਦ ਮੈਨੂੰ ਹਲੇ ਮਿਲਿਆ ਨਹੀਂ। ਕਹਿੰਦਾ ਮੈਂ ਸਵੇਰੇ ਹੀ ਇੱਕ ਵੀਰ ਨਾਲ ਗੱਲ ਹੋਈ ਤੇ ਉਹਨਾਂ ਨੇ ਤੁਹਾਡੇ ਬਾਰੇ ਦੱਸਿਆ ਤੇ ਮੈਂ ਸਵੇਰੇ ਹੀ ਫਿਰ ਤੁਹਾਡੇ ਵੱਲ ਨੂੰ ਤੁਰ ਪਿਆ ਕਿ ਮੈਂ ਤੁਹਾਨੂੰ ਮਿਲਣਾ ਤੇ ਤੁਹਾਨੂੰ ਦੇਣੇ ਆ। ਸੋ ਉਸੇ ਦੌਰਾਨ ਜਿਸ ਦੌਰਾਨ ਮੇਰੇ ਹੱਥ 'ਚ ਸਿਰਫ 10 ਰੁਪਏ ਸੀਗੇ ਤੇ ਬਾਬੇ ਨਾਨਕ ਦੀ ਇੱਕ ਜਿਹੜੀ ਅਰਦਾਸ ਨੇ ਉਸੇ ਹੱਥ 'ਚ 9010 ਰੁਪਏ ਕਰਤੇ। ਮੈਂ ਉਸ ਬਾਈ ਤੋਂ ਹਲੇ ਪੈਸੇ ਫੜੇ ਨਹੀਂ, ਮੈਂ ਨਾਲ ਹੀ ਉਹਨੂੰ ਕਿਹਾ ਵੀ ਵੀਰੇ 1 ਮਿੰਟ ਦੇ ਦੇ ਮੈਨੂੰ, ਮੈਂ ਇੱਕ ਕਾਲ ਕਰਨੀ ਆ। ਮੈਂ ਨਾਲ ਹੀ ਅਨਬਲੌਕ ਨੰਬਰ ਕਰਿਆ ਤੇ ਉਸ ਮਾਤਾ ਜੀ ਨੂੰ ਸਭ ਤੋਂ ਪਹਿਲਾਂ ਕਾਲ ਕਰੀ ਤੇ ਕਾਲ ਕਰਕੇ ਉਸ ਭਾਵੁਕ ਅੱਖਾਂ ਦੇ ਨਾਲ ਮਾਤਾ ਜੀ ਨੂੰ ਕਿਹਾ ਕਿ ਮਾਤਾ ਜੀ ਹੁਣੇ ਮੈਂ ਫੋਨ ਕਰ ਰਿਹਾ ਤੇ ਤੁਹਾਡਾ ਜਿਹੜਾ ਰਾਸ਼ਨ ਆ ਵਿਦਇਨ 1 ਜਾਂ 1.5 ਘੰਟੇ ਦੇ ਅੰਦਰ ਅੰਦਰ ਤੁਹਾਡੇ ਘਰ ਜਿਹੜਾ ਰਾਸ਼ਨ ਪਹੁੰਚ ਜੂਗਾ। ਸੋ ਨਾਲ ਲੱਗਦੀ ਫੋਨ ਕੱਟਿਆ, ਉਹਨਾਂ ਵੀਰਾਂ ਦਾ ਜਿਹੜਾ ਧੰਨਵਾਦ ਕਰਿਆ ਤੇ ਨਾਲੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ 1 ਮਿੰਟ ਰੁਕੋ, ਮੈਂ ਹੁਣੇ ਉੱਥੇ ਮੁੰਡਾ ਭੇਜਦਾ ਜਿਹੜਾ ਰਾਸ਼ਨ ਲੈ ਕੇ ਹੁਣੇ ਚਲਾ ਜਾਊਗਾ। ਜਿਵੇਂ ਹੀ ਮੈਂ ਉਸ ਮੁੰਡੇ ਨੂੰ ਕਾਲ ਕਰਨ ਲੱਗਿਆ ਤੇ ਨਾਲ ਹੀ ਮੈਂ ਪਿੱਛੇ ਮੁੜ ਕੇ ਦੇਖਿਆ ਨਾ ਉੱਥੇ ਵੀਰ ਸੀਗੇ। ਤੇ ਅੱਜ ਤੱਕ ਤਕਰੀਬਨ ਇਸ ਗੱਲ ਨੂੰ ਜਿਹੜੀ ਨੂੰ 7 ਤੋਂ 8 ਸਾਲ ਹੋ ਗਏ ਤੇ 8 ਸਾਲਾਂ 'ਚ ਅੱਜ ਤੱਕ ਉਹ ਨੰਬਰ ਜਿਹੜਾ ਸਵਿਚ ਆਫ ਹੀ ਆ ਰਿਹਾ ਕੰਟੀਨਿਊ। ਤੇ ਇੰਨੇ ਸਾਲਾਂ 'ਚ ਨਾ ਉਹ ਨੰਬਰ ਮਿਲਿਆ, ਨਾ ਉਹ ਵੀਰ ਮੁੜ ਕੇ ਜਿਹੜੇ ਮੈਨੂੰ ਮਿਲੇ। ਸੋ ਉਸ ਦਿਨ ਤੋਂ ਬਾਅਦ ਤਾਂ ਇੱਕ ਮਨ 'ਚ ਪੱਕਾ ਕਰ ਲਿਆ ਕਿ ਹੁਣ ਪਿੱਛੇ ਨਹੀਂ ਹਟਣਾ, ਹੁਣ ਬਾਬੇ ਨਾਨਕ ਨੇ ਵੀ ਜਿਹੜਾ ਬਾਂਹ ਫੜ ਕੇ ਅੱਗੇ ਨੂੰ ਲੈ ਕੇ ਆਏ ਆ। ਸੋ ਉਸ ਦਿਨ ਤੋਂ ਬਾਅਦ ਆਪਾਂ ਜਿਹੜੀ ਸੇਵਾ ਕੰਟੀਨਿਊ ਕਰਨੀ ਜਿਹੜੀ ਸਟਾਰਟ ਕਰੀ ਤੇ ਫਿਰ ਜਿਹੜਾ nirpakh aid ਦਾ ਜਿਹੜਾ ਜਨਮ ਹੋਇਆ, nirpakh aid ਜਿਹੜੀ ਸਾਡੀ NGO ਆਪਾਂ ਬਣਾਈ ਤੇ ਅੱਜ ਮੈਂ ਉਸ NGO ਦਾ ਜਿਹੜਾ ਫਾਊਂਡਰ ਦੇ ਵਜੋਂ ਜਿਹੜੀ ਉਹ ਸੇਵਾ ਨਿਭਾ ਰਿਹਾ ਹਾਂ ਤੇ ਉਹ ਜਿਹੜੀ NGO ਅੱਜ ਪੂਰੇ ਇੰਡੀਆ ਦੇ ਵਿੱਚ ਜਿਹੜੀ ਸੇਵਾ ਅੱਜ ਕਰ ਰਹੀ ਹੈ ਜੀ। ਸੋ ਇਵੇਂ ਹੀ ਸੇਵਾ ਕਰਦੇ ਟਾਈਮ ਇੱਕ ਦਿਨ ਅਸੀਂ ਫੋਟੋ ਪਾਤੀ ਸੇਵਾ ਦੀ ਸੋ ਬਹੁਤ ਜਿਹੜੇ ਵੀਰਾਂ ਵੱਲੋਂ ਇੱਕ ਉਂਗਲ ਜਿਹੜੀ ਚੱਕਣੀ ਸਟਾਰਟ ਕਰਤੀ ਕਿ ਯਾਰ ਤੁਸੀਂ ਫੋਟੋਆਂ ਵਾਲੇ ਆ, ਤੁਸੀਂ ਸੇਵਾ ਘੱਟ ਕਰਦੇ ਆ, ਫੋਟੋਆਂ ਜ਼ਿਆਦਾ ਪਾਉਂਦੇ ਆ। ਸੋ ਉਸ ਦਿਨ ਜਿਹੜੀ ਉਹ ਫੋਟੋ ਪਾਈ, ਉਸ ਫੋਟੋ ਤੋਂ ਬਾਅਦ ਇੱਕ ਸਾਨੂੰ ਫੋਨ ਕਾਲ ਆਉਂਦੀ ਆ ਕਿ ਇੱਕ ਮਾਤਾ ਜੀ ਹੈਗੇ ਆ, ਇੱਕ ਬਜ਼ੁਰਗ ਜਿਹੜੇ ਰਹਿੰਦੇ ਆ, ਜੋੜਾ ਇੱਕ ਬਜ਼ੁਰਗ ਹੈਗਾ ਆ, ਵੀ ਉਹਨਾਂ ਦੀ ਯਾਰ ਮਦਦ ਕਰਨੀ ਆ, ਵੀ ਜੇ ਤੁਸੀਂ ਉਹਨਾਂ ਦੀ ਮਦਦ ਕਰ ਦੋ ਤਾਂ ਬਹੁਤ ਚੰਗਾ ਹੋ ਜਾਊਗਾ, ਵੀ ਅਸੀਂ ਤੁਹਾਡੀ ਫੋਟੋ ਦੇਖੀ ਆ ਤਾਂ ਜਿਹੜਾ ਤੁਹਾਡਾ ਨੰਬਰ ਮਿਲਿਆ ਆ। ਸੋ ਉਸ ਦਿਨ ਜਦੋਂ ਆਪਾਂ ਉਸ ਪਰਿਵਾਰ ਨੂੰ ਮਿਲੇ, ਉਹਨਾਂ ਦੇ ਘਰ ਗਏ, ਉਹਨਾਂ ਦੇ ਰੋਟੀ ਦਾ ਜਿਹੜਾ ਡੱਬਾ ਸੀਗਾ ਉਸ ਡੱਬੇ ਦੇ ਵਿੱਚ ਵੀ ਜਿਹੜਾ ਕੀੜੇ ਚੱਲ ਰਹੇ ਤੇ। ਸੋ ਉਸ ਦਿਨ ਆਪਣੇ ਆਪ ਨੂੰ ਇਹ ਸੋਚ ਰਹੇ ਤੇ ਕਿ ਯਾਰ ਇਹ ਪੰਜਾਬ ਦੀ ਧਰਤੀ ਆ, ਇਹ ਪੰਜਾਬ ਦੇ ਲੋਕ ਆ ਜਿਨ੍ਹਾਂ ਦੇ ਰੋਟੀਆਂ ਦੇ ਵਿੱਚ ਵੀ ਕੀੜੇ ਚੱਲ ਰਹੇ ਆ। ਸਾਡੀ ਇਹ ਗੁਰੂਆਂ ਦੀ, ਪੀਰਾਂ ਦੀ ਜਿਹੜੀ ਧਰਤੀ ਆ, ਇਸ ਧਰਤੀ ਦੇ ਉੱਪਰ ਇੱਦਾਂ ਦੇ ਲੋਕ ਵੀ ਜਿਹੜਾ ਇੱਥੇ ਰਹਿ ਰਹੇ ਆ ਜਿਨ੍ਹਾਂ ਦੇ ਰੋਟੀਆਂ ਦੇ ਵਿੱਚ ਕੀੜੇ ਚੱਲ ਰਹੇ ਆ। ਸੋ ਉਸ ਦਿਨ ਤੋਂ ਜਿਹੜਾ ਇੱਕ ਮਨ ਨੂੰ ਹੋਇਆ ਕਿ ਨਹੀਂ, ਆਪਾਂ ਜਿੰਨੀ ਹੋ ਸਕਦਾ ਆ ਉਨਾ ਜ਼ਿਆਦਾ ਇਹਨੂੰ ਪ੍ਰਮੋਟ ਕਰਾਂਗੇ, ਬਾਹਰ ਨਿਕਲਾਂਗੇ, ਸੇਵਾ ਕਰਾਂਗੇ। ਸੋ ਕੱਲ੍ਹ ਤੱਕ ਜਿਹੜਾ Gurmeet Singh ਨਾਮ ਨੂੰ ਕੋਈ ਜਾਣਦਾ ਨਹੀਂ ਤਾ, ਅੱਜ ਉਸ ਨਾਮ ਦਾ ਜਿਹੜਾ ਇੱਕ ਵਜੂਦ ਬਾਬੇ ਨਾਨਕ ਨੇ ਬਣਾ ਤਿਆ। ਕੱਲ੍ਹ ਤੱਕ ਦਸਤਾਰ ਸਿਖਾਉਣ ਦੇ ਲਈ ਜਿਹਨੂੰ ਕੋਈ ਤਿਆਰ ਨਹੀਂ ਸੀਗਾ, ਅੱਜ ਉਹ ਬੰਦਾ ਦਸਤਾਰਾਂ ਸਿਖਾ ਰਿਹਾ ਆ। ਇਕੱਲੇ ਆਪਣੇ ਪਿੰਡ 'ਚ ਜਾਂ ਆਪਣੇ ਨੇੜੇ ਤੇੜੇ ਦੇ ਬੱਚਿਆਂ ਨੂੰ ਨਹੀਂ, ਇੰਟਰਨੈਸ਼ਨਲੀ ਜਾ ਜਾ ਕੇ ਦਸਤਾਰਾਂ ਸਿਖਾ ਰਿਹਾ ਆ। ਸੋ ਇਹਨਾਂ ਦਸਤਾਰਾਂ ਨੇ ਕਿਰਦਾਰ ਬਣਾਇਆ, ਇਹਨਾਂ ਜਿਹੜੀਆਂ ਸੇਵਾਵਾਂ ਨੇ, ਮਾਲਕ ਨੇ ਜਿਹੜੀਆਂ ਸੇਵਾਵਾਂ ਬਖਸ਼ੀਆਂ, ਇਹਨਾਂ ਸੇਵਾਵਾਂ ਕਰਕੇ ਜਿਹੜਾ ਕਿਰਦਾਰ ਬਣਿਆ। ਸੋ ਜਦੋਂ ਤੋਂ ਵੀ ਇਹ ਜਿਹੜੀ ਸੇਵਾ ਸਟਾਰਟ ਕਰੀ ਆ, ਇਹ ਸੇਵਾ ਕਰੀ ਆ, ਸੋ ਪਰਿਵਾਰ ਦੇ ਵਿੱਚ ਜਿਵੇਂ ਮੈਂ ਦੱਸ ਕੇ ਹਟਿਆ ਕਿ ਬੜੀ ਇੱਕ ਗਰੀਬੀ ਦੇ ਵਿੱਚੋਂ ਜਿਹੜਾ ਨਿਕਲੇ ਸੀਗੇ। ਇੱਕ ਟਾਈਮ ਇਹ ਸੀਗਾ ਕਿ ਅਸੀਂ ਖੁਦ ਸੋਚਦੇ ਸੀਗੇ ਵੀ ਸਾਡੀ ਕੋਈ ਮਦਦ ਕਰ ਦੇਵੇ, ਸਾਨੂੰ ਕੋਈ ਸੇਵਾ ਦੇ ਜਾਵੇ, ਬਟ ਅੱਜ ਇੰਨਾ ਕੁ ਜਿਹੜਾ ਇੱਕ ਪਿੱਛੇ ਸਟਰਗਲ ਜਿਹੜੀ ਜ਼ਿੰਦਗੀ ਦੀ ਹੋਈ ਆ, ਉਸ ਸਟਰਗਲ ਦੇ ਨਾਲ ਅੱਜ ਇੰਨੇ ਜੋਗੇ ਹੋ ਗਏ ਕਿ ਅਸੀਂ ਕਿਸੇ ਦੀ ਮਦਦ ਕਰ ਸਕਦੇ ਹਾਂ। ਅੱਜ ਜੇ ਸਾਨੂੰ ਦੇਖ ਕੇ ਕੋਈ ਇੱਕ ਵੀਰ ਵੀ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਰਾਹਾਂ ਦੇ ਉੱਪਰ ਤੁਰ ਜੇ, ਜ਼ਿੰਦਗੀ ਨੂੰ ਸਹੀ ਕਰ ਲਵੇ, ਜਾਂ ਅਸੀਂ ਕਿਸੇ ਦੀ ਜਿਹੜੀ ਆ ਮਦਦ ਕਰ ਦਈਏ, ਤਾਂ ਮੈਂ ਸੋਚਦਾ ਕਿ ਜ਼ਿੰਦਗੀ 'ਚ ਜਿਹੜਾ ਆਉਣਾ ਆ ਉਹ ਜਿਹੜਾ ਸਫਲ ਹੋ ਗਿਆ ਬਿਲਕੁਲ ਹੀ। ਸੋ ਜ਼ਿੰਦਗੀ ਦੇ ਵਿੱਚ ਬਹੁਤ ਜਿਹੜੇ ਪਲ ਇੱਦਾਂ ਦੇ ਨੇ ਜਿਨ੍ਹਾਂ ਨੇ ਬਹੁਤ ਵਾਰ ਅਪ ਐਂਡ ਡਾਊਨਸ ਜ਼ਿੰਦਗੀ 'ਤੇ ਬਹੁਤ ਆਉਂਦੀਆਂ ਆ। ਬਹੁਤ ਵਾਰ ਬੰਦਾ ਸੋਚਦਾ ਆ ਕਿ ਮੈਂ ਨਹੀਂ ਕੁਝ ਕਰਨਾ। ਆਪਾਂ ਹਰ ਵਾਰੀ ਇਹ ਹੁੰਦਾ ਕਿ ਅਸੀਂ ਰਿਜ਼ਲਟ ਨੂੰ ਦੇਖਦੇ ਹਾਂ ਪਹਿਲਾਂ, ਨਾ ਕਿ ਸਟਰਗਲ ਨੂੰ। ਹਰੇਕ ਵਾਰ ਹੁੰਦਾ ਆ ਕਿ ਅਸੀਂ ਆਪਣੇ ਤੋਂ ਜਿਹੜਾ ਜਿੱਤਿਆ ਹੋਇਆ ਬੰਦਾ ਆ, ਅਸੀਂ ਉਸ ਬੰਦੇ ਦੀ ਸਟੋਰੀ ਨੂੰ ਦੇਖਦੇ ਹਾਂ ਜਾਂ ਉਸ ਬੰਦੇ ਦੇ ਟਾਈਮ ਨੂੰ ਦੇਖਦੇ ਹਾਂ, ਪਰ ਉਹਦੇ ਪਿੱਛੇ ਜਿਹੜੀ ਇੱਕ ਸਟਰਗਲ ਆ, ਉਹਦੇ ਪਿੱਛੇ ਜਿਹੜੀ ਇੱਕ ਸਟੋਰੀ ਆ, ਉਸ ਸਟੋਰੀ ਨੂੰ ਆਪਾਂ ਕਦੇ ਨਹੀਂ ਦੇਖਦੇ। ਬਹੁਤ ਲੋਕੀ ਬੋਲਦੇ ਆ ਕਿ ਸਾਨੂੰ ਸਮਾਂ ਨਹੀਂ ਮਿਲਿਆ, ਸਾਡੇ ਕੋਲ ਟਾਈਮ ਨਹੀਂ ਸੀ।
ਪਰ ਮੈਂ ਪਿਛਲੇ ਦਿਨਾਂ ਦੇ ਵਿੱਚ ਆਪਣੀ ਡਿਊਟੀ ਵੀ ਕਰਦਾ ਰਿਹਾ, ਆਪਣੀ ਜੋਬ ਵੀ ਕਰਦਾ ਰਿਹਾ, ਪਰਿਵਾਰ ਦੇ ਨਾਲ ਵੀ ਜਿਹੜਾ ਟਾਈਮ ਬਤੀਤ ਕਰਦਾ ਰਿਹਾ ਤੇ ਨਾਲ ਨਾਲ ਦਸਤਾਰ ਸਿਖਲਾਉਣ ਦੇ ਜਿਹੜੇ ਕੈਂਪ ਵੀ ਨਾਲ ਨਾਲ ਲਗਾਉਂਦੇ ਰਹੇ ਤੇ ਇਸ ਤੋਂ ਇਲਾਵਾ ਜਿਹੜੀ ਸੇਵਾ ਵੀ ਸਾਡੀ ਨਾਲ ਨਾਲ ਚੱਲਦੀ ਰਹੀ। ਤੇ ਅੱਜ ਸਾਡੀ nirpakh aid NGO ਪੂਰੇ ਇੰਡੀਆ ਦੇ ਵਿੱਚ ਸੇਵਾ ਕਰ ਰਹੀ ਆ ਤੇ ਇਸ ਸੇਵਾ ਦੇ ਨਾਲ ਨਾਲ ਸਾਡੀ ਜਿਹੜੀ ਜੋਬ ਵੀ ਚੱਲ ਰਹੀ ਆ, ਸਾਡੇ ਪਰਿਵਾਰਾਂ ਨੂੰ ਵੀ ਅਸੀਂ ਟਾਈਮ ਦੇ ਰਹੇ ਹਾਂ ਤੇ ਦਸਤਾਰਾਂ ਦੇ ਵੀ ਕੈਂਪ ਅੱਜ ਲਗਾ ਰਹੇ ਹਾਂ। ਜ਼ਿੰਦਗੀ ਦੇ ਵਿੱਚ ਜੇ ਕਦੇ ਸਿੱਖਣਾ ਆ ਫਿਰ ਟਾਈਮ ਨੂੰ ਦੇਣਾ ਪੈਣਾ ਆ, ਟਾਈਮ ਦੇ ਨਾਲ ਤੁਰਨਾ ਪੈਣਾ ਆ। ਸੋ ਜਿੰਨੀ ਜ਼ਿਆਦਾ ਜਿਹੜੀ ਸਟਰਗਲ ਜ਼ਿੰਦਗੀ ਦੇ ਵਿੱਚ ਆਪਾਂ ਕਰਨੀ ਆ, ਸਟਰਗਲ ਦੇ ਨਾਲ ਹੀ ਜਿਹੜਾ ਆਪਾਂ ਇੱਕ ਦਿਨ ਪਾਸ ਹੋਣਾ ਆ, ਇੱਕ ਦਿਨ ਆਪਾਂ ਆਪਣੀ ਜ਼ਿੰਦਗੀ 'ਚ ਜਿਹੜਾ ਕੁਝ ਬਣ ਕੇ ਦਿਖਾਉਣਾ ਆ। ਸੋ ਮੈਂ ਬਹੁਤ ਜ਼ਿਆਦਾ ਜਿਹੜਾ ਧੰਨਵਾਦ ਕਰਦਾ ਹਾਂ ਇਸ ਟਾਈਮ 'ਤੇ ਜਿਹੜੇ ਤੁਸੀਂ ਸਾਰੇ ਹੀ ਇਸ ਵੀਡੀਓ ਨੂੰ ਦੇਖ ਰਹੇ ਆ। ਸੋ ਨਾਲ ਹੀ ਜੇ ਇੱਕ ਬੰਦਾ ਵੀ ਜਿਹੜਾ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕਿਸੇ ਦੀ ਮਦਦ ਕਰ ਦੇਵੇ ਜਾਂ ਕਿਸੇ ਦੇ ਮਦਦ ਦੇ ਲਈ ਮੂਹਰੇ ਆ ਜਾਵੇ, ਤਾਂ ਮੈਂ ਸੋਚੂੰਗਾ ਕਿ ਸਾਡਾ ਇਹ ਵੀਡੀਓ ਬਣਾਉਣ ਦਾ ਜਾਂ ਇਸ ਜ਼ਿੰਦਗੀ ਦੇ ਵਿੱਚ ਆਉਣ ਦਾ ਜਿਹੜਾ ਇੱਕ ਮਕਸਦ ਆ ਉਹ ਜਿਹੜਾ ਪੂਰਾ ਹੋ ਗਿਆ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।